ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਟਾਈਮ ਤਕਰੀਬਨ ਆਪਣਾ ਹੋ ਗਿਆ ਹੈ ਪੂਰੇ ਸੱਤ ਵੀਹ ਹੋ ਚੁੱਕੇ ਨੇ ਟਾਈਮ, ਤੇ ਆਪਾਂ ਸਾਢੇ ਸੱਤ ਵਜੇ ਜਾਣਾ ਕੰਮ ਤੇ, ਦਸ ਮਿੰਟ ਰਹਿ ਗਏ ਨੇ ਤਕਰੀਬਨ। ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਅੱਜ ਦਾ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ। ਸੋ ਹੁਣ ਹਜੇ ਕਾਫੀ ਜ਼ਿਆਦਾ ਹਨੇਰਾ ਹੈ ਤੇ ਬਾਹਰ ਕਹਿੰਦੇ ਚਿੱਕੜ ਹੀ ਚਿੱਕੜ ਹੋਇਆ ਪਿਆ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਦੇਖੋ ਕਿੰਨਾ ਚਿੱਕੜ ਹੈ, ਕੁਝ ਵੀ ਨਹੀਂ ਦਿਖ ਰਿਹਾ ਹੋਣਾਗਾ। ਸੋ ਬਾਹਰ ਤਾਂ ਮੌਸਮ ਹੀ ਬਹੁਤ ਜ਼ਿਆਦਾ ਖਰਾਬ ਹੈ ਤੇ ਆਪਾਂ ਜਾਣਾ ਹੈ ਕੰਮ ਤੇ। ਤੇ ਹੁਣ ਮੈਂ ਬੋਬੀ ਨੂੰ ਕਹਿੰਦੀ ਆ ਕਿ ਮੈਨੂੰ ਛੱਡ ਕੇ ਆਏਗਾ। ਸਾਢੇ ਸੱਤ ਵਜੇ ਦਾ ਟਾਈਮ ਦਿੱਤਾ ਗਿਆ ਆ ਤੇ ਸਾਢੇ ਸੱਤ ਵਜੇ ਹੀ ਆਪਾਂ ਜਾਵਾਂਗੇ। ਤੇ ਉੱਥੋਂ ਦਾ ਵਲੌਗ ਜੇ ਹੋ ਸਕਿਆ ਮੈਂ ਰਸਤਾ ਲਾ ਲਓ ਵਿਊ ਸ਼ੇਅਰ ਜ਼ਰੂਰ ਕਰੂੰਗੀ। ਤੇ ਵਲੌਗ ਦੇ ਨਾਲ ਤੁਸੀਂ ਇਦਾਂ ਹੀ ਬਣੇ ਰਹਿਣਾ। ਜੇਕਰ ਕੋਈ ਵੀ ਨਵਾਂ ਵੀਡੀਓ ਦੇਖ ਰਿਹਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਤੁਸੀਂ ਆਉਣ ਵਾਲਾ ਵਲੌਗ ਦੇਖ ਸਕੋ। ਸੋ ਪਰਸੋਂ ਵੀ ਅਸੀਂ ਟਾਈਮ ਤੇ ਇਦਾਂ ਹੀ ਟਾਈਮ ਨਾਲ ਮੈਨੂੰ ਜਾਣਾ ਪਿਆ ਤੇ ਉਦੋਂ ਇੰਨਾ ਸੀ, ਇਦੋਂ ਵੀ ਜ਼ਿਆਦਾ ਹਨੇਰਾ ਸੀ। ਹੁਣ ਥੋੜਾ ਥੋੜਾ ਦੇਖ ਸਕਦੇ ਹੋ ਚਾਨਣ ਹੋ ਰਿਹਾ ਹੈ ਨਾ, ਉਦੋਂ ਤਾਂ ਬਿਲਕੁਲ ਹਨੇਰਾ ਸੀਗਾ। ਸੋ ਮੈਂ ਹੁਣ ਆਪਣਾ ਘਰ ਦੇ ਬਾਹਰ ਖਲੋਤੀ ਹੋਈ ਹਾਂ, ਬੋਬੀ ਦੀ ਵੇਟ ਕਰ ਰਹੀ ਹਾਂ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਕੰਮ ਤੇ, ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਹਾਂਜੀ ਐਵਰੀਵਨ, ਮੈਂ ਹੁਣ ਦੇਖ ਸਕਦੇ ਹੋ ਥੋੜਾ ਬਹੁਤਾ ਮਤਲਬ ਕਿ ਹਨੇਰਾ ਹਟਿਆ, ਚਾਨਣ ਹੋ ਚੁੱਕਿਆ ਤੇ ਆਪਾਂ ਹੁਣ ਆਪਣੀ ਜਾਣ ਦੀ ਤਿਆਰੀ ਹੈ। ਮੰਮਾ ਖਾਣਾ ਬਣਾ ਰਹੇ ਆ, ਟਿਫਨ ਪੈਕ ਕਰ ਰਹੇ ਆ ਤੇ ਉਸ ਤੋਂ ਬਾਅਦ ਆਪਾਂ ਸਾਰਾ ਵਿਊ ਵੀ ਦਿਖਾਵਾਂਗੇ ਰਸਤੇ ਵਿੱਚ ਕੀ ਹਾਲ ਹੈ। ਤੇ ਵੀਡੀਓ ਦੇ ਨਾਲ ਇਦਾਂ ਹੀ ਬਣ।
ਧਿਆਨ ਨਾਲ ਜਾਇਓ, ਠੀਕ ਹੈ? ਤੇ ਆਪ ਬੰਨ ਲਾ ਰੋਟੀ।
ਸਬਜ਼ੀ ਮੈਂ ਪਾਤੀ ਜ਼ਿਆਦਾ ਤੇ ਨਹੀਂ, ਬਸ ਠੀਕ।
ਤੇ ਦੂਸਰੀ ਡੱਬੀ ਕਿੱਥੇ ਆ ਰੋਟੀਆਂ ਵਾਲੀ?
ਨਹੀਂ, ਬਸ ਐਂ ਠੀਕ ਆ ਯਾਰ, ਮੈਂ ਉੱਥੇ ਦੇਖਦੀ ਹਾਂ ਜੇ ਟਾਈਮ ਹੋਇਆ ਖਾ ਲੈਣੀ ਹੈ।
ਨਹੀਂ, ਖਾ ਲਈ ਨਾ ਪਹਿਲਾਂ ਰੋਟੀ, ਬਾਅਦ ਚ ਚੇਤਾ ਭੁੱਲ ਜਾਂਦਾ, ਲੇਟ ਨਾ ਖਾਵੀਂ। ਤੇ ਧਿਆਨ ਨਾਲ ਜਾਣਾ ਜੇ ਦੋਨਾਂ ਨੇ, ਹੌਲੀ ਹੌਲੀ।
ਚਲੋ ਠੀਕ ਹੈ।
ਦਸਤਾਨੇ ਤਾਂ ਕੱਲ੍ਹ ਇਹਦੇ ਗਿੱਲੇ ਹੋ ਗਏ, ਮੀਂਹ ਵਿੱਚ ਆਈ ਏ, ਮੀਂਹ ਵਿੱਚ ਭਿੱਜਦੀ ਆਈ ਏ ਕੱਲ੍ਹ, ਦਸਤਾਨੇ ਵੀ ਗਿੱਲੇ ਹੋ ਗਏ, ਕੋਟ ਵੀ। ਹੌਲੀ ਹੌਲੀ ਜਾਇਓ ਧਿਆਨ ਨਾਲ। ਆਓ ਵੇਖੀ ਬੈਠੀ ਹੋਈ ਬਾਹਰ ਨਿਕਲ ਕੇ।
ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਆ ਕੰਮ ਤੇ, ਤੇ ਆਪਣੀ ਵੀ ਰੋਟੀ ਵੀ ਪੱਕ ਗਈ ਹੈ, ਸਮਾਨ ਵੀ ਰੈਡੀ ਹੋ ਗਿਆ। ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਆ। ਤੁਹਾਨੂੰ ਸਾਰਾ ਵਿਊ ਦਿਖਾਵਾਂਗੇ, ਜਿੰਨਾ ਵੀ ਚਿੱਕੜ ਹੈ। ਮੈਂ ਐਕਟਿਵਾ ਤਾਈਓ ਨਹੀਂ, ਨਹੀਂ ਤਾਂ ਚਾਨਣ 'ਚ ਹੀ ਜਾਣਾ ਸੀਗਾ। ਜਾਣਾ ਤਾਂ ਆਪਾਂ ਚਾਨਣ ਦੇ ਵਿੱਚ ਹੀ ਸੀਗਾ, ਤੇ ਮੈਂ ਤਾਈਓ ਨਹੀਂ ਗਈ ਕਿਉਂਕਿ ਕਾਫੀ ਸਾਰਾ ਚਿੱਕੜ ਹੈ। ਵਾਹਿਗੁਰੂ ਸੁੱਖ ਰੱਖੀ। ਦੇਖੋ, ਕੱਲ ਜਦੋਂ ਮੈਂ ਵਾਪਸ ਆ ਰਹੀ ਸੀ ਨਾ, ਇੰਨਾ ਸਾਰਾ ਚਿੱਕੜ ਸੀਗਾ ਤੇ ਮਤਲਬ ਕੋਈ ਵਹੀਕਲ ਵੀ ਨਹੀਂ ਸੀ ਰਾਸਤੇ ਵਿੱਚ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਸੀ। ਤੇ ਫਿਰ ਵੀ ਮੇਰੀ ਸਕੂਟਰੀ ਚੱਲਦੀ ਚੱਲਦੀ ਸਲਿੱਪ ਹੋ ਰਹੀ ਸੀ ਕਿਉਂਕਿ ਚਿੱਕੜ ਹੀ, ਸੜਕ ਹੀ ਬੜੀ ਗਿੱਲੀ ਸੀ। ਹੁਣ ਥੋੜਾ ਜਿਹਾ ਸੜਕ ਸੁੱਕ ਗਈ ਹੈ। ਬਾਹਰ ਦਾ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ ਸਵੇਰ ਸਵੇਰ। ਇੱਥੇ ਹੁਣ ਸਾਡਾ ਮੋਟਰਸਾਈਕਲ ਰੁਕ ਗਿਆ, ਪਤਾ ਨਹੀਂ ਹੁਣ ਇਹ ਠੰਡਾ ਹੋ ਗਿਆ, ਗਰਮ ਨਹੀਂ ਹੋਇਆ ਹਲੇ ਕਿ ਤੇਲ ਮੁੱਕ ਗਿਆ, ਪਤਾ ਨਹੀਂ ਹੁਣ ਮੈਨੂੰ। ਸੰਭਾਲ ਕੇ ਚੱਲਦਾ ਨਹੀਂ ਪਿਆ।
ਹੁਣ ਮੀਂਹ ਕਰਕੇ ਨਾ ਤਾਂ ਨਹੀਂ ਚੱਲਦਾ।
ਹਾਂ, ਬਾਹਰ ਦਾ ਵਿਊ ਚੈੱਕ ਕਰੋ ਤੇ ਇੱਥੇ ਆਹੀ ਕਹਿੰਦੇ ਰੁਕ। ਓਏ ਸੰਭਾਲ ਕੇ, ਤਿਲਕ ਜਾਏਗਾ ਅੱਗੇ ਤਿਲਕਣੇ। ਕਿੱਕ ਮਾਰ ਕੇ ਵੇਖ ਲੈ ਯਾਰ। ਕੰਮ ਤੇ ਵੀ ਜਦੋਂ ਜਾਣਾ ਹੁੰਦਾ ਨਾ ਪੂਰੇ ਟਾਈਮ ਤੇ, ਐ ਹੋ ਜਾਂਦਾ। ਹਾਂਜੀ ਐਵਰੀਵਨ, ਇੱਧਰ ਸਾਡਾ ਮੋਟਰਸਾਈਕਲ ਕਹਿੰਦੇ ਰੁਕ ਚੁੱਕਿਆ। ਉਹ ਯਾਰ ਮੈਂ ਸਕੂਟੀ ਤਾਂ ਨਹੀਂ ਲੈ ਕੇ ਆਈ, ਇੱਧਰ ਦੇਖੋ ਕਿੰਨਾ ਸਾਰਾ ਚਿੱਕੜ ਹੈ ਤੇ ਇੰਨੀ ਮਿੱਟੀ ਹੈ, ਮੇਰੇ ਤੋਂ ਸਕੂਟੀ ਸੰਭਾਲੀ ਨਹੀਂ ਆਣੀ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਛੱਡ ਦਿਓ, ਨਹੀਂ ਤਾਂ ਮੈਂ ਜਾਣਾ ਤਾਂ ਆਹ ਦਿਨ ਹੀ ਸੀ, ਦਿਨ 'ਚ ਹੀ ਸੀ ਕੰਮ, ਇੰਨੀ ਵੀ ਰਾਤ ਨਹੀਂ ਸੀ ਉਸ ਦਿਨ ਤਰ੍ਹਾਂ। ਤੇ ਆਪਾਂ ਬੋਬੀ ਨੂੰ ਕਿਹਾ ਵੀ ਤੂੰ ਮੈਨੂੰ ਛੱਡ ਆ। ਤੇ ਹੁਣ ਇੱਥੇ ਹੁਣ ਪਤਾ ਨਹੀਂ ਕੀ ਪੰਗਾ ਪੈ ਗਿਆ, ਮੋਟਰਸਾਈਕਲ ਠੰਡਾ ਹੋਇਆ ਪਿਆ ਹੈਗਾ, ਚੱਲਦਾ ਨਹੀਂ ਹੈਗਾ। ਹਜੇ ਪਿੰਡ ਤੋਂ ਅਸੀਂ ਬਾਹਰ ਹੀ ਆਏ ਸੀਗੇ ਤੇ ਇੱਥੇ ਆਪਣਾ ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ ਹੁਣ, ਠੰਡਾ ਹੋਇਆ ਪਿਆ ਨਾ। ਤੇ ਤੈਨੂੰ ਮੈਂ ਪਹਿਲਾਂ ਕਿਹਾ ਸੀ ਛੱਡ ਦਿੰਦਾ, ਇਹ ਐਂ ਹੀ ਕਰਦਾ ਸਕੂਟਰੀ ਵੀ ਨਹੀਂ, ਇਹ ਬੰਦ ਕਰ ਦਿੰਦਾ ਉਹਨੂੰ ਵੀ ਚੱਲਦੀ ਨੂੰ। ਮੈਂ ਜੇ ਸਟਾਰਟ ਕਰ ਦਵਾਂ ਨਾ ਵੀ ਮੈਂ ਹੁਣ ਕੰਮ ਤੇ ਜਾਣਾ, ਠੰਡੀ ਉਹ ਤੱਤੀ ਹੋ ਜਾਊਗੀ, ਤੇ ਉਹਨੂੰ ਵੀ ਬੰਦ ਕਰ ਦੇਗਾ। ਪਹਿਲਾਂ ਨਹੀਂ ਇਹਨੂੰ ਪਤਾ ਸੀ ਮੇਰਾ ਉੱਤੋਂ ਟਾਈਮ ਹੋ ਜਾਂਦਾ। ਗੁੱਸੇ 'ਚ ਬੋਲੀ ਹੁਣ ਮੈਂ। ਹੋ ਜਾ ਹੋ ਜਾ ਸਟਾਰਟ ਯਾਰ, ਤੰਗ ਨਾ ਕਰ ਯਾਰ, ਕੰਮ ਦਾ ਟਾਈਮ ਹੋ ਜਾਂਦਾ। ਅਸੀਂ ਪਿੰਡ ਤੋਂ ਬਾਹਰ ਆ ਗਏ ਆ ਤੇ ਇੱਥੇ ਸਾਡਾ ਮੋਟਰਸਾਈਕਲ ਰੁਕ ਗਿਆ। ਸਟਾਰਟ ਹੋ ਜਾਵੇ, ਮੈਨੂੰ ਤਾਂ ਬੜੀ ਟੈਨਸ਼ਨ ਬਣੀ ਪਈ ਹੈ।
ਹੋ ਗਿਆ, ਹੋ ਗਿਆ ਸਟਾਰਟ, ਸ਼ੁਕਰ ਆ ਯਾਰ, ਮੈਨੂੰ ਬੜੀ ਟੈਨਸ਼ਨ ਬਣੀ ਪਈ ਏ। ਹਾਂ, ਮੇਰਾ ਕੰਮ ਹੈ। ਆਹ ਇੱਧਰ ਦੇਖੋ ਕਿੰਨਾ ਚਿੱਕੜ ਹੈ। ਆਹ ਦੇਖੋ, ਮੈਂ ਇਸੇ ਗੱਲਾਂ ਗੱਲ ਕਰਕੇ ਨਹੀਂ ਆਦੀ ਅੱਜ ਸਕੂਟੀ ਲੈ ਕੇ ਆਈ ਸੀ। ਸ਼ੁਕਰ ਹੈ ਹੋ ਗਿਆ ਮੋਟਰਸਾਈਕਲ ਸਟਾਰਟ ਯਾਰ, ਮੈਨੂੰ ਐ ਸੀ ਵੀ ਬਸ ਮੈਂ ਲੇਟ ਹੋ ਜਾਵਾਂਗੀ। ਇੱਧਰ ਦੇਖੋ ਹਾਲਤ ਕੀ ਬਣੀ ਪਈ ਹੈ। ਬੜਾ ਤੰਗ ਤੱਤਾ ਕਰ, ਗਰਮ ਕਰ ਲਾ ਅਜੇ ਵੀ ਨੂੰ। ਮਸਾਂ ਹੋਇਆ ਸਟਾਰਟ, ਸੰਭਾਲ ਕੇ। ਦਸ ਵੀਹ ਮਿੰਟ ਤਾਂ ਇੱਥੇ ਹੀ ਅਸੀਂ ਵੇਸਟ ਕਰ ਲਏ। ਸਟਾਰਟ ਨਹੀਂ ਹੁੰਦਾ ਸੀ ਮੋਟਰਸਾਈਕਲ, ਉਹ ਨਾ ਵੈਸੇ ਠੰਡਾ ਸੀਗਾ ਤੇ ਹੁਣ ਵਧੀਆ ਚੱਲਦਾ ਪਿਆ ਹੈ, ਤੰਗ ਤੁੰਗ ਕਰਕੇ। ਚੱਲ ਚੱਲ ਬੋਬੀ, ਪੁੱਤ ਬਣ ਕੇ ਹੁਣ ਲੈ ਚੱਲ ਜਲਦੀ ਜਲਦੀ ਕੰਮ ਤੇ। ਸਾਢੇ ਸੱਤ ਵਜੇ ਦਾ ਟਾਈਮ ਸੀ, ਸਾਢੇ ਸੱਤ ਤੋਂ ਉੱਤੇ ਟਾਈਮ ਹੋ ਗਿਆ ਹੋਣਾ ਨਾ, ਸਾਢੇ ਸੱਤ ਤੋਂ ਉੱਤੇ ਟਾਈਮ ਹੋ ਗਿਆ ਹੋਣਾ ਸਾਡਾ। ਚਲ ਕੋਈ ਨਹੀਂ, ਹੁਣ ਪਹੁੰਚ ਹੀ ਜਾਣਾ। ਉਹਨਾਂ ਨੇ ਪਾਰਲਰ ਖੋਲ ਹੀ ਦਿੱਤਾ ਹੋਣਾ। ਅਸੀਂ ਸ਼ਹਿਰ ਪਹੁੰਚ ਚੁੱਕੇ ਸੀਗੇ, ਬਸ ਅੱਗੇ ਸ਼ਹਿਰ ਆ ਗਿਆ ਤੇ ਕੰਮ ਤੇ ਮੈਂ ਕੰਮ ਤੇ ਮੈਂ ਮਤਲਬ ਪਹੁੰਚ ਗਈ ਆ, ਬਸ ਥੋੜਾ ਜਿਹਾ ਦੂਰ ਰਹਿ ਗਿਆ।
ਅਸੀਂ ਪਹੁੰਚ ਚੁੱਕੇ ਸੀ, ਅੱਗੇ ਆ ਗਿਆ ਸ਼ਹਿਰ।
ਤੇ ਵੀਡੀਓ ਦੇ ਨਾਲ ਆਪਾਂ ਘਰ ਜਾ ਕੇ ਮਿਲਦੇ ਆ ਵਾਪਸ ਕੰਮ ਤੇ ਮੈਂ ਜਿੱਥੇ ਆਉਣਾ ਸੀਗਾ। ਤੇ ਵਿਊ ਤੁਸੀਂ ਦੇਖ ਹੀ ਲਿਆ ਹੁਣ।
ਆ ਗੱਭਰੂ ਬਣ।
ਹਾਂਜੀ, ਇੱਧਰ ਗਈ ਚਲੀ ਸੀਗੀ ਲਾਈਟ ਤੇ ਬੋਵੀ ਕੁਤਰਦਾ ਪਿਆ ਏ ਪੱਠੇ ਹੱਥ ਤੇ।
ਪੱਠੇ ਕਿੰਨੇ ਕਿੱਲੇ ਹੀ ਹੈ? ਜੋੜ ਹੀ ਲੱਗਦਾ ਪਿਆ ਕਿੰਨੇ ਕਿੱਲੇ ਆ ਲੈਣਾ ਫੇਰ ਬਾਣੀ ਤੇ।
ਲਾਈਟ ਦਾ ਤਾਂ ਔਖਾ ਹੀ ਹੋ ਗਿਆ ਹਨਾ ਬੋਵੀ, ਕਿਹੜੇ ਵੇਲੇ ਗਈ ਏ। ਇੱਧਰ ਬੋਵੀ ਗੱਲ ਕਰਦਾ ਪਿਆ ਸੀ ਆਪਦੇ ਮਾਮੇ ਨਾਲ, ਵੀਡੀਓ ਕਾਲ ਆਈ ਹੋਈ ਸੀ। ਮੋਟਰਸਾਈਕਲ ਵਿਖਾਈ ਜਾਂਦਾ ਉਹਨਾਂ ਨੂੰ, ਟਾਇਰ ਪਵਾਇਆ ਅਗਲਾ। ਵੀਡੀਓ ਕਾਲ ਆਈ ਹੋਈ ਹੈ ਇਹਦੇ ਮਾਮੇ ਦੀ।
ਅੱਛਾ।
ਜਾਮਾ।
ਵੇਖ ਕਰ ਚੈੱਕ। ਪਾਵਾਂਗੇ ਪਾਵਾਂਗੇ ਆ ਕੇ। ਚੰਗਾ ਮੇਰਾ ਕੋਟ ਤੂੰ।
ਜੀ ਐਵਰੀਵਨ, ਮੈਂ ਆ ਚੁੱਕੀ ਸੀ ਘਰ ਤੇ ਘਰ ਆਣ ਕੇ ਮਤਲਬ ਮੈਂ ਚਾਹ ਵਗੈਰਾ ਪੀਤੀ ਆਪਣੀ ਤੇ ਰੈਸਟ ਕੀਤੀ ਸੀਗੀ। ਹੁਣ ਵੀ ਮੈਨੂੰ ਕਾਫੀ ਠੰਡ ਲੱਗ ਰਹੀ ਹੈਗੀ ਆ। ਸੋ ਅੱਜ ਮੌਸਮ ਤੁਸੀਂ ਜਿਵੇਂ ਦੇਖਿਆ ਹੀ ਹੋਣਾ, ਇੰਨਾ ਕੁ ਜ਼ਿਆਦਾ ਖਰਾਬ ਸੀਗਾ। ਮੈਂ ਇਸ ਕਰਕੇ ਸਕੂਟੀ ਨਹੀਂ ਲੈ ਕੇ ਗਈ। ਅੱਜ ਕੰਮ 'ਤੇ ਜਲਦੀ ਜਾਣਾ ਸੀਗਾ, ਆਪਣਾ ਬੁਕਿੰਗ ਸੀ, ਜਿੰਦਾ ਸਾਨੂੰ ਟਾਈਮ ਦਿੱਤਾ ਗਿਆ ਸੀ ਉਹ ਟਾਈਮ 'ਤੇ ਅਸੀਂ ਜਾਣਾ ਸੀਗਾ। ਇਸ ਕਰਕੇ ਮੈਂ ਆਪਣੀ ਸਕੂਟੀ ਨਹੀਂ ਲੈ ਕੇ ਗਈ ਕਿਉਂਕਿ ਰਾਸਤਾ ਬਹੁਤ ਜ਼ਿਆਦਾ ਖਰਾਬ ਸੀ, ਚਿੱਕੜ ਸੀਗਾ। ਇਸ ਕਰਕੇ ਮੈਨੂੰ ਭਰਾ ਛੱਡ ਕੇ ਆਇਆ ਹੈ ਨਾ। ਉਸ ਤੋਂ ਬਾਅਦ ਫਿਰ ਅਸੀਂ ਆਪਣਾ ਵਾਪਸੀ 'ਤੇ ਆਏ, ਮੈਂ ਵਲੋਗ ਨਹੀਂ ਸ਼ੂਟ ਕਰ ਸਕੀ ਅਤੇ ਹੁਣ ਮੈਂ ਘਰੇ ਆਈ ਸੀ। ਘਰੇ ਆਉਂਦੇ ਸਾਰ ਹੀ ਗੈਸਟ ਆਏ ਸੀਗੇ ਹੈ ਨਾ, ਘਰ ਵਿੱਚ ਆਪਣਾ ਵਿਆਹ ਦਾ ਸੱਦਾ ਦੇਣ ਆਏ ਸੀਗੇ, ਆਪਾਂ ਨੂੰ ਵਿਆਹ ਆਇਆ ਹੈਗਾ ਆ। ਸੋ ਵਿਆਹ ਦਾ ਵਲੋਗ ਵੀ ਆਪਾਂ ਜ਼ਰੂਰ ਬਣਾਵਾਂਗੇ। ਅਤੇ ਕਾਫੀ ਮਤਲਬ ਕਿ ਕਾਫੀ ਟਾਈਮ ਬਾਅਦ ਵਿਆਹ ਆਇਆ ਆ। ਹਾਂ, ਵਿਆਹ ਮਤਲਬ ਕਿ ਆਉਂਦੇ ਆਇਆ ਸੀ, ਮੈਨੂੰ ਲੱਗਦਾ ਇੱਕ ਹੋਰ ਆਇਆ ਸੀਗਾ, ਉਦੋਂ ਅਸੀਂ ਗਏ ਨਹੀਂ ਸੀਗੇ, ਉਹ ਅਸੀਂ ਅਟੈਂਡ ਨਹੀਂ ਕਰ ਸਕੇ ਵਿਆਹ ਨੂੰ, ਹੈ ਨਾ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਪੋਲੀਥੀਨ ਵਿੱਚ ਇਹ ਵਾਲਾ ਕਾਰਡ ਆਇਆ ਆ, ਹੈ ਨਾ। ਸੋ ਦੇਖਦੇ ਹਾਂ, ਮੈਂ ਤਾਂ ਹੁਣ ਹੀ ਖੋਲ੍ਹਿਆ ਹਾਲੇ, ਆਪਣਾ ਵੀਡੀਓ ਨੂੰ ਕੀਤਾ ਸਟਾਰਟ, ਹੈ ਨਾ। ਸੋ ਦੇਖ ਸਕਦੇ ਹੋ, ਕਾਫੀ ਸੋਹਣਾ ਆਪਣਾ ਕਾਰਡ ਆ ਵਿਆਹ ਦਾ, ਬਹੁਤ ਸੋਹਣਾ ਆ। ਅਤੇ ਗੈਸਟ ਆਏ ਸੀਗੇ, ਜਿਨ੍ਹਾਂ ਦੀ ਬੇਟੀ ਦਾ ਵਿਆਹ ਆ ਉਹਨਾਂ ਦੇ ਪਾਪਾ ਆਏ ਸੀਗੇ, ਹੈ ਨਾ। ਸੋ ਜ਼ਰੂਰ ਮੈਰਿਜ ਇਹਨਾਂ ਦੀ ਅਟੈਂਡ ਕਰਾਂਗੇ ਆਪਾਂ। ਸਾਡੇ ਵਿਆਹ ਸਾਡੇ ਵਿਹੜੇ ਦੀਆਂ ਰੌਣਕਾਂ। ਓਕੇ ਜੀ, okay. So thank you so much, ਤੁਸੀਂ ਕਾਰਡ ਦੇ ਕੇ ਗਏ ਹੋ ਅਤੇ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ, ਹੈ ਨਾ। ਤੁਹਾਡੀ ਵਿਆਹ ਆ, ਪੈਲਸ ਤੁਸੀਂ ਲਗਾ ਸਕਦੇ ਹੋ ਆਪਣਾ ਮੁਕਤਸਰ ਵਾਲੀ ਸਾਈਡ, ਉੱਧਰ ਉੱਧਰਲੀ ਸਾਈਡ ਜਾਣਾ ਪੈਣਾ ਜਿੱਥੇ ਆਪਣੇ ਨਾਨਕੇ ਰਹਿੰਦੇ ਆ। ਅਤੇ thank you so much card ਪਹੁੰਚਾਉਣ ਲਈ ਘਰੇ। ਅਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਵੀ ਬਾਰਿਸ਼ ਪਈ ਸੀ, ਤੁਹਾਡੇ ਕਿੱਦਾਂ ਦਾ ਮੌਸਮ ਸੀਗਾ। ਸਾਡੇ ਤਾਂ ਬਹੁਤ ਜ਼ਿਆਦਾ ਅਜੀਬ ਸੀਗਾ, ਜਿਹਦੇ ਕਰਕੇ ਮੈਨੂੰ ਸਕੂਟੀ ਲਿਜਾਣਾ ਵੀ ਮੁਸ਼ਕਲ ਹੋ ਗਿਆ ਸੀ। ਕੱਲ੍ਹ ਕੰਮ ਤੋਂ ਵਾਪਸੀ ਆਉਣ ਲੱਗੇ ਇੰਨਾ ਮੀਂਹ ਸੀ, ਮੀਂਹ ਦੇ ਵਿੱਚ ਹੀ ਮੈਂ ਆਈ ਸੀ, ਮੇਰੇ ਸਾਰੇ ਵਾਲ ਗਿੱਲੇ ਹੋ ਗਏ, ਸਾਰੇ ਕੈਪ ਮਤਲਬ ਕੋਟ, ਗਲਵਜ਼ ਸਭ ਕੁਛ ਭਿੱਜ ਗਿਆ ਸੀ ਮੇਰਾ, ਖਰਾਬ ਹੋ ਗਿਆ ਸੀ। ਉਦੋਂ ਬਾਅਦ ਘਰੇ ਆਣ ਕੇ ਮੈਂ ਕੱਪੜੇ ਆਉਣ ਸਾਰ ਹੀ ਚੇਂਜ ਕਰ ਲਏ ਵੀ ਮੈਂ ਬਿਮਾਰ ਨਾ ਹੋ ਜਾਂ ਕਿਤੇ, ਪਰ ਆਵਾਜ਼ ਮੇਰੀ ਹਾਲੇ ਵੀ ਚੇਂਜ ਹੋਈ ਵੀ ਆ। ਸੋ ਹੁਣ ਆਪਾਂ ਕਰਦੇ ਹਾਂ ਰੈਸਟ ਅਤੇ ਵਿਆਹ ਦਾ ਵੀ ਵਲੋਗ ਜ਼ਰੂਰ ਆਊਗਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵਿਊ, ਹੈ ਨਾ, ਉੱਥੋਂ ਦਾ ਵੀ। ਅਤੇ ਬਾਕੀ ਕਾਰਡ ਪਹੁੰਚਾਉਣ ਲਈ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਧੰਨਵਾਦ ਤੁਹਾਡਾ। ਤੇ ਬਾਕੀ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਤੇ ਜੇਕਰ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਨੋਟੀਫਿਕੇਸ਼ਨ ਰਾਹੀਂ ਤੁਸੀਂ ਹਰ ਇੱਕ ਵਲੌਗ ਦੇਖ ਸਕੋ।